ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਬੀਰ ਸਿੰਘ ਜੀ, ਅੱਜ ਜੋ ਸਮਾਗਮ ਕਰਵਾਏ ਗਏ ਬਾਬਾ ਸਾਹਿਬ ਦੇ ਯਾਦ ਨੂੰ ਸਮਰਪਿਤ, ਉਹਨਾਂ ਦੇ ਜਨਮ ਦਿਨ ਤੇ, ਕੀ ਕਹੋਗੇ ਇਸ ਦੇ ਸੰਬੰਧ ਦੇ ਵਿੱਚ ਤੁਸੀਂ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਤਾਲਮੇਲ ਮੰਚ ਸੰਗਰੂਰ ਨੂੰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹ ਉਪਰਾਲਾ ਕੀਤਾ, ਆਪਣੇ ਸਮਾਜ ਦੇ ਬੰਦਿਆਂ ਨੂੰ ਇਕੱਠਾ ਕਰਕੇ ਬਾਬਾ ਜੀ ਦਾ ਸੰਦੇਸ਼ ਪਹੁੰਚਾਇਆ। ਬਾਬਾ ਜੀ ਦਾ ਇੱਕੋ ਹੀ ਸੰਦੇਸ਼ ਆ ਜੀ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਸਾਡੇ ਕੋਲ ਜਿਹੜਾ ਵੈਪਨ ਆ ਗਰੀਬੀ ਨੂੰ ਹਟਾਉਣ ਦਾ, ਵੈਪਨ ਸਿਰਫ ਸਾਡੇ ਕੋਲ ਇੱਕ ਐਜੂਕੇਸ਼ਨ ਹੈ। ਐਜੂਕੇਸ਼ਨ ਤੋਂ ਬਗੈਰ ਸਾਡੇ ਕੋਲ ਹੋਰ ਆਪਣੇ ਜਿਹੜੇ ਫਾਈਨੈਂਸ਼ੀਅਲ ਰਿਸੋਰਸਸ ਨੇ, ਬਹੁਤ ਕਮ ਨੇ। ਫਿਰ ਅਸੀਂ ਆਪਣੇ ਆਪ ਨੂੰ ਇੰਡੀਪੈਂਡੈਂਟ ਐਜੂਕੇਸ਼ਨ ਦੇ ਥਰੂ ਹੀ ਕਰ ਸਕਦੇ ਹਾਂ। ਮੈਂ ਹਮੇਸ਼ਾ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਂ ਪਿਓ ਨੂੰ ਇਹੀ ਸੰਦੇਸ਼ ਦਿੰਦਾ ਹੁੰਦਾ ਜਾਂ ਰਿਕੁਐਸਟ ਕਰਦਾ ਹੁੰਦਾ ਜਾਂ ਐਡਵਾਈਸ ਦਿੰਦਾ ਹੁੰਦਾ ਕਿ ਆਪਣਾ ਇੱਕ ਰੋਟੀ ਘੱਟ ਖਾਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾਓ। ਆਪਣੇ ਜਿਹੜੇ ਹੋਰ ਖਰਚੇ ਨੇ, ਉਹਨਾਂ ਨੂੰ ਆਪਣੀ ਫਾਈਨੈਂਸ਼ੀਅਲ ਮੈਨੇਜਮੈਂਟ ਇਸ ਤਰੀਕੇ ਨਾਲ ਕਰੋ ਕਿ ਬੱਚਿਆਂ ਨੂੰ ਜਿਹੜੀ ਲੋੜੀਂਦੀ ਐਜੂਕੇਸ਼ਨ ਹੈ, ਉਹ ਜ਼ਰੂਰ ਦਿਓ ਔਰ ਅੱਛੀ ਐਜੂਕੇਸ਼ਨ ਦਿਓ ਔਰ ਬੱਚਿਆਂ ਨੂੰ ਸਹੀ ਰਸਤੇ 'ਤੇ ਰੱਖੋ, ਨਸ਼ਿਆਂ ਤੋਂ ਬਚਾਓ ਤੇ ਆਪਣੇ ਜਿੱਥੇ ਵੀ ਹੈ ਮੈਕਸੀਮਮ ਬੱਚਿਆਂ ਨੂੰ ਚੰਗੇ ਗੁਣ ਦਿਓ ਤਾਂ ਕਿ ਉਹ ਵੀ ਆਪਣੀ ਲਾਈਫ ਦੇ ਵਿੱਚ ਸਕਸੈਸ ਹੋ ਜਾਣ।
ਸਰ, ਇਸ ਤਰ੍ਹਾਂ ਹੈ ਕਿ ਰਿਜ਼ਰਵੇਸ਼ਨ ਤਾਂ ਸਾਡੀ ਹੈ ਹੀ ਨਹੀਂ ਜੀ। ਤੇ ਸਾਡੇ 65% ਲੋਕ ਨੇ ਜਿਨ੍ਹਾਂ ਨੂੰ ਕਿ 25% ਮਿਲ ਰਿਹਾ ਸਿਰਫ, ਤੇ ਇਹਨਾਂ ਨੂੰ 35% ਨੂੰ 75% ਮਿਲ ਰਿਹਾ। ਇਸ ਕਰਕੇ ਅਸੀਂ ਤਾਂ ਬਹੁਤ ਡਾਊਨ ਆ। ਸਾਨੂੰ ਤਾਂ ਜੇ 65% ਆ ਅਸੀਂ, ਤਾਂ ਸਾਨੂੰ 65% ਹੀ ਨੌਕਰੀਆਂ, ਹਰ ਇੱਕ ਜਗ੍ਹਾ ਤੇ ਹਿੱਸਾ ਮਿਲਣਾ ਚਾਹੀਦਾ। ਹਾਂਜੀ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹ ਜਿਵੇਂ ਹੁਣ ਰਿਜ਼ਰਵੇਸ਼ਨ ਹੈ ਸਾਡੀ, 65% ਅਸੀਂ ਹੈਗੇ ਹਾਂ ਤੇ ਸਾਨੂੰ 65% ਹੀ ਮਿਲਣਾ ਚਾਹੀਦਾ ਜੀ ਹੱਕ ਸਾਡਾ, ਕੋਈ ਵੀ ਪਾਪੂਲੇਸ਼ਨ ਦੇ ਹਿਸਾਬ ਤੇ ਜੀ। ਹਾਂਜੀ।
ਠੀਕ ਹੈ ਸਰ।
ਓਕੇ ਸਰ, ਧੰਨਵਾਦ ਜੀ।
ਕੀ ਨਾਮ ਤੁਹਾਡਾ?
ਮੇਜਰ ਸਿੰਘ ਜੀ।
ਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ, ਸਾਬਕਾ ਕਾਰਜਕਾਰੀ ਅਫਸਰ ਪਬਲਿਕ ਈਓ, ਨਗਰ ਕੌਂਸਲ ਸੰਗਰੂਰ ਜੀ।
ਸੁਰਜੀਤ ਸਿੰਘ ਜੀ, ਜੋ ਅੱਜ ਸਮਾਗਮ ਕਰਵਾਏ ਗਏ ਨੇ ਤੁਹਾਡੀ ਦੇਖ ਰੇਖ ਦੇ ਅੰਦਰ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ, ਇਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਬਾਬਾ ਸਾਹਿਬ ਸਾਡੇ ਸਮਾਜ ਦੇ ਕਰਤਾ ਧਰਤਾ ਨੇ, ਰੱਬ ਨੇ, ਭਗਵਾਨ ਨੇ, ਤੇ ਇਹਨਾਂ ਨੇ ਸਾਡੀ ਕੌਮ ਨੂੰ ਤੇ ਔਰਤਾਂ ਨੂੰ ਜੰਜੀਰਾਂ, ਗੁਲਾਮੀ ਦੀਆਂ ਜੰਜੀਰਾਂ ਤੋਂ ਬਾਹਰ ਕੱਢਿਆ ਅਤੇ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਦੇ ਹੱਕ ਦੇ ਕੇ ਅੱਗੇ ਵਧਣ ਦਾ ਮੌਕਾ ਦਿੱਤਾ ਬਾਬਾ ਸਾਹਿਬ ਨੇ। ਅਸੀਂ ਉਹਨਾਂ ਦੇ ਸ਼ੁਕਰਾਨੇ ਵਜੋਂ ਜੋ ਸਾਡੇ 'ਤੇ ਉਹਨਾਂ ਨੇ ਅਹਿਸਾਨ ਕੀਤੇ ਨੇ, ਉਹ ਸ਼ੁਕਰਾਨੇ ਵਜੋਂ ਅਸੀਂ 1996 ਤੋਂ ਇਹ ਬਾਬਾ ਜੀ ਦਾ ਇਸ ਦਿਨ 14 ਅਪ੍ਰੈਲ ਨੂੰ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਤੇ ਜੋ ਕਿ ਸਾਰੇ ਸੰਗਰੂਰ ਵੱਲੋਂ ਜੋ ਸਾਡੇ ਸਮਾਜ ਦੇ ਇੰਪਲਾਈਜ਼ ਨੇ, ਉਹ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਂਦੇ ਨੇ, ਆਰਥਿਕ ਤੌਰ 'ਤੇ ਮਦਦ ਕਰਦੇ ਨੇ, ਸਮਾਜਿਕ ਤੌਰ 'ਤੇ ਵੀ ਕੋਆਰਡੀਨੇਸ਼ਨ ਕਰਦੇ ਨੇ। ਅਤੇ ਮੈਂ ਤਾਂ ਇਹ ਕਹੂੰਗਾ ਵੀ ਜੋ ਬਾਬਾ ਸਾਹਿਬ ਨੇ ਸਾਨੂੰ ਰਾਹ ਵਿਖਾਇਆ, ਇਸ ਰਾਹ 'ਤੇ ਸਾਨੂੰ ਚੱਲ ਕੇ ਸਾਡੇ ਸਮਾਜ ਦੇ ਜਿਹੜੇ ਹਾਲੇ ਵੀ ਦਬਲੇ ਕੁਚਲੇ ਲੋਕ ਨੇ, ਉਹਨਾਂ ਨੂੰ ਉੱਚੇ ਚੁੱਕਣ 'ਚ ਮਦਦ ਕਰਨੀ ਚਾਹੀਦੀ ਹੈ।
ਜੀ, ਪਿਛਲੇ ਦਿਨੀ ਪੰਨੂ ਵੱਲੋਂ ਕੁਝ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਸੰਬੰਧ ਦੇ ਵਿੱਚ, ਉਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਪੰਨੂ ਨੂੰ?
ਮੈਂ ਇਸ ਸੰਬੰਧ ਦੇ ਵਿੱਚ ਪੰਨੂ ਦੀਆਂ ਜਿਹੜੀਆਂ ਗਿੱਦੜ ਧਮਕੀਆਂ ਤੋਂ ਅੱਜ ਦਾ ਸ਼ਡਿਊਲ ਕਾਸਟ ਡਰਨ ਵਾਲਾ ਨਹੀਂ ਹੈ।
ਜੀ।
ਅਸੀਂ ਸਾਡੇ ਭਾਈਚਾਰਾ ਤਾਲ ਮੰਚ ਦੇ ਵੱਲੋਂ ਰਾਸ਼ਟਰਪਤੀ ਨੂੰ ਥਰੂ ਡਿਪਟੀ ਕਮਿਸ਼ਨਰ ਸੰਗਰੂਰ ਮੈਡਮ ਦੇ ਮੈਂਬਰਾਂ ਨੂੰ ਦਿੱਤਾ ਕਿ ਇਸ ਨੂੰ ਫਾਂਸੀ ਲਾਈ ਜਾਵੇ ਤੇ ਇਸ ਦੇ ਵਿਰੁੱਧ SC ST act 1999 ਦੇ ਤਹਿਤ ਕੇਸ ਦਰਜ ਕੀਤਾ ਜਾਵੇ ਜਾਂ ਇਹਨੂੰ ਭਾਰਤ ਲਿਆ ਕੇ ਸਾਡੇ ਹਵਾਲੇ ਕੀਤਾ ਜਾਵੇ, ਇਹਨੂੰ ਅਸੀਂ ਦੱਸੀਏ ਵੀ ਕਿਵੇਂ ਸ਼ਡਿਊਲ ਕਾਸਟਾਂ ਬਾਰੇ ਬਾਬਾ ਸਾਹਿਬ ਦੇ ਬਾਰੇ ਬੋਲੀਦਾ।
ਜੀ, ਇਸ ਸੰਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਹਿ ਦਈਏ ਕਿ ਬਾਬਾ ਸਾਹਿਬ ਅੰਬੇਡਕਰ ਮਿਸ਼ਨ ਦੀਆਂ ਸੰਸਥਾਵਾਂ ਉਹਨਾਂ ਦੇ ਨਾਂ 'ਤੇ ਜੋ ਚੱਲ ਰਹੀਆਂ ਨੇ, ਜਾਂ ਫਿਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਸ ਪੰਨੂ ਦਾ ਵਿਰੋਧ ਕਰਦੇ ਹੋਏ ਡੀਸੀ ਸਾਹਿਬ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਉੱਪਰ ਕਾਰਵਾਈ ਕਰਨ ਨੂੰ ਸਖਤ ਕਹਿ ਦਈਏ ਕਿ ਮੰਗ ਪੱਤਰ ਦਿੱਤੇ ਗਏ ਨੇ। ਲੱਗਦਾ ਕਿ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਸਰਕਾਰ ਵੱਲੋਂ ਕੀਤੀ ਜਾ ਸਕਦੀ ਹੈ, ਪਰ ਜਿੱਥੋਂ ਤੱਕ ਮੇਰਾ ਖਿਆਲ ਆ ਇਹ ਸਰਕਾਰ ਦੀ ਹੋਈ ਮਿਲੀ ਭੁਗਤ ਆ ਵੀ ਸ਼ਡਿਊਲ ਕਾਸਟ ਉਹਨਾਂ ਦੂਰ ਹੁੰਦਾ ਜਾ ਰਿਹਾ ਸਰਕਾਰ ਤੋਂ ਤੇ ਇਹ ਇਹਨਾਂ ਤੋਂ ਇੱਕ ਵੱਖਵਾਦੀਆਂ ਤੋਂ ਇਹ ਬਾਬਾ ਜੀ ਬਾਰੇ ਦਵਾਤਾ ਬਿਆਨ।
ਜੀ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਇੰਦਰ ਸਿੰਘ, ਡਿਪਟੀ DO retired ਹੋਇਆ, ਇੱਥੋਂ ਮੈਂ ਰਿਟਾਇਰ ਹੋਇਆ।
ਸਰ, ਤੁਸੀਂ ਇਸ ਮੌਕੇ 'ਤੇ ਕੀ ਕਹਿਣਾ ਚਾਹੋਗੇ?
ਮੈਂ ਇਸ ਮੌਕੇ 'ਤੇ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਸਮਾਂ ਹੁਣ ਚੱਲ ਰਿਹਾ ਹੈ, ਇਹ ਸਾਡੇ ਵਾਸਤੇ ਬਹੁਤ ਗੰਭੀਰ ਚੱਲ ਰਿਹਾ ਹੈ। ਹਰ ਥਾਂ 'ਤੇ ਬੈਨਰ ਲੱਗੇ ਹੋਏ ਨੇ ਅੰਬੇਦਕਰ ਸਾਹਿਬ ਦੇ ਵੀ ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਪੜ੍ਹ ਵੀ ਨਹੀਂ ਸਕੇ ਚੱਜ ਨਾਲ, ਸਾਧਨ ਦਾ ਘਾਟ ਕਾਰਨ ਕਹਿ ਲਓ, ਅਤੇ ਅਸੀਂ ਜੁੜ ਸਕੇ ਵੀ ਨਹੀਂ ਹੁਣ ਤੱਕ। ਮੈਂ ਅੰਦਰ ਇਹੀ ਭਾਸ਼ਣ ਦੇ ਕੇ ਆਇਆ ਸੀ ਉਸ ਤੋਂ ਪਹਿਲਾਂ ਕਿ ਸਾਨੂੰ ਜੁੜਨ ਦੀ ਵੀ ਲੋੜ ਹੈ। ਜੇ ਜੁੜਦੇ ਨਹੀਂ, ਸੰਘਰਸ਼ ਕਿਵੇਂ ਕਰੋਗੇ? ਇੱਕ ਇੱਕ ਤੁਹਾਨੂੰ ਹੁੰਦਾ ਮੁੱਕਾ ਹੁੰਦਾ, ਇੱਕ ਉਂਗਲੀਆਂ ਹੁੰਦੀਆਂ ਨੇ। ਜੇ ਇਹ ਉਂਗਲੀਆਂ ਖਿੰਡ ਗਈਆਂ, ਇਹ 'ਚ ਕੋਈ ਪਾਵਰ ਨਹੀਂ ਰਹਿੰਦੀ। ਸੋ ਇਸ ਕਰਕੇ ਜੁੜਨਾ ਬਹੁਤ ਜ਼ਰੂਰੀ ਹੈ। ਜੁੜਨ ਵਾਸਤੇ ਸੰਘਰਸ਼ ਜਿਹੜਾ ਤਾਂ ਹੀ ਆਪਾਂ ਸੰਘਰਸ਼ ਕਰ ਸਕਾਂਗੇ। ਅਤੇ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਇਹ ਸਾਡੇ ਹੱਕ 'ਚ ਨਹੀਂ ਹੈਗੀਆਂ। ਕੋਈ ਪਾਰਟੀ ਆ ਜੇ, ਸਾਡੇ ਹੱਕ 'ਚ ਕੋਈ ਨਹੀਂ ਖੜ੍ਹਦੀ। ਅਤੇ ਅਸੀਂ ਤਾਂ ਕਹਿੰਦੇ ਜੋ ਸੰਵਿਧਾਨ ਵਿੱਚ ਲਿਖਿਆ ਹੋਇਆ ਉਹਦੇ ਮੁਤਾਬਕ ਸਾਡੇ ਜਿਹੜੇ ਅਧਿਕਾਰ ਨੇ, ਉਹ ਸਾਨੂੰ ਉਹਦੇ ਮੁਤਾਬਕ ਦਿੱਤੇ ਜਾਣ। ਸੰਵਿਧਾਨ ਹਰ ਸਾਲ ਜਿਹੜਾ ਹਰ ਵਾਰ ਚੇਂਜ ਹੋ ਰਿਹਾ ਹੈ। 123 ਉਹ ਜਿਹੜੀਆਂ ਸੋਧਾਂ ਹੋ ਚੁੱਕੀਆਂ ਨੇ, ਉਹ 'ਚ ਸਿਰਫ ਕਵਰ ਕਵਰ ਰਹਿ ਗਿਆ ਉੱਪਰੋਂ, ਹੇਠੋਂ ਸਾਰਾ ਕੁਝ ਬਦਲ ਦਿੱਤਾ ਹੈ। ਉਹ ਜਿਹੜਾ ਸਾਡੇ ਬਿਲਕੁਲ ਉਲਟ ਜਾ ਰਿਹਾ ਹੈ। ਸੋ ਇਸ ਕਰਕੇ ਅਸੀਂ ਜਿਹੜਾ ਫਾਰਮੂਲਾ ਅੰਬੇਦਕਰ ਸਾਹਿਬ ਨੇ ਦਿੱਤਾ ਸਾਨੂੰ, ਪੜ੍ਹੇ ਜੁੜੋ ਸੰਘਰਸ਼, ਇਸੇ ਨਾਲ ਹੀ ਅਸੀਂ ਕੋਈ ਖਾਮਣਾ ਖੱਟ ਸਕਦੇ ਹਾਂ। ਬਾਕੀ ਮੈਂ ਉਹਨਾਂ ਸਾਡੇ ਰਿਟਾਇਰੀਜ਼ ਨੂੰ ਖਾਸ ਤੌਰ 'ਤੇ ਇਹ ਕਹੂੰਗਾ ਕਿ ਤੁਸੀਂ ਰਿਜ਼ਰਵੇਸ਼ਨ ਦੇ ਤੌਰ 'ਤੇ ਨੌਕਰੀਆਂ ਲਈਆਂ, ਇਸੇ ਆਧਾਰ 'ਤੇ ਪ੍ਰਮੋਸ਼ਨਾਂ ਲਈਆਂ, ਇਸੇ ਆਧਾਰ 'ਤੇ ਹੁਣ ਪੈਨਸ਼ਨਾਂ ਲੈ ਰਹੇ ਹੋ, ਪਰ ਬੈਠੇ ਤੁਸੀਂ ਘਰੇ ਹੋ। ਸਾਰੇ ਨਹੀਂ ਕਹਿ ਸਕਦਾ ਮੈਂ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਉਹਨਾਂ ਨੂੰ ਮੈਂ ਸ਼ਬਦ ਵਰਤਣਾ ਚਾਹੁੰਦਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਮਤਲਬੀ ਬਣ ਗਏ, ਸਵਾਰਥ ਬਣ ਗਏ। ਅਤੇ ਉਹਨਾਂ ਨੂੰ ਮੈਂ ਇਹੀ ਰਾਏ ਦੇਊਂਗਾ ਕਿ ਬਾਹਰ ਨਿਕਲ ਕੇ ਸੰਘਰਸ਼ਾਂ ਵਾਲੇ ਪਾਸੇ ਆਓ, ਆਪਦੇ ਬੱਚਿਆਂ ਨੂੰ ਪੜ੍ਹਾਓ, ਨਸ਼ਿਆਂ ਤੋਂ ਦੂਰ ਰੱਖੋ, ਸਮਾਜ ਸੇਵਾ ਦੇ ਕੰਮਾਂ 'ਚ ਆਓ, ਜੁੜ ਕੇ ਰਹੋ, ਅਤੇ ਤਾਂ ਹੀ ਤੁਸੀਂ ਜਿਹੜੀਆਂ ਬੁਲੰਦੀਆਂ ਨੂੰ ਛੂਹ ਸਕਦੇ ਹੋ, ਤਾਂ ਹੀ ਆਪਣਾ ਜਿਹੜਾ ਏਮ ਹੈ ਉਹਨੂੰ ਪ੍ਰਾਪਤ ਕਰ ਸਕਦੇ ਹੋ। ਧੰਨਵਾਦ
ਜੀ। ਪਿਛਲੇ ਦਿਨੀ ਖਾਲਿਸਤਾਨੀ ਕਹਾਉਣ ਵਾਲੇ ਪੰਨੂ ਦੇ ਵੱਲੋਂ ਬਾਬਾ ਸਾਹਿਬ ਜੀ ਦੇ ਸਟੈਚੂ ਨੂੰ ਟਾਰਗੇਟ ਕੀਤਾ ਗਿਆ ਅਤੇ ਧਮਕਾਇਆ ਗਿਆ ਕਿ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਨਹੀਂ ਮਨਾਉਣ ਦੇਣਾ।
ਹਾਂਜੀ ਹਾਂਜੀ
ਤੁਸੀਂ ਕੀ ਕਹੋਗੇ ਇਸ ਸੰਬੰਧ ਵਿੱਚ?
ਮੈਂ ਇਹ ਕਹੂੰਗਾ, ਉਹਨੇ ਚੈਲੰਜ ਤਾਂ ਕਰਤਾ ਵੀ ਅਸੀਂ ਨਹੀਂ ਮਨਾਉਣ ਦਿਆਂਗੇ। ਅਖਬਾਰਾਂ ਦੇ ਅੰਕੜੇ ਦੇਖ ਲਿਓ ਤੁਸੀਂ, ਪ੍ਰੈਸ ਵਾਲਿਆਂ ਦੇ ਜਿਹੜੇ ਨੇ ਉਹ ਪ੍ਰੈਸ ਨੋਟ ਦੇਖ ਲਿਓ, ਜਾਂ ਮਤਲਬ ਘਟਾਉਣ ਦੀ ਬਜਾਏ ਸਭ ਤੋਂ ਜ਼ਿਆਦਾ ਹਰ ਸਾਲ ਮਨਾਏ ਜਾਂਦੇ ਨੇ। ਅਤੇ ਪੰਨੂ ਜਿਹੜਾ ਹੈਗਾ, ਉਹੀ ਗੱਲ ਜੀ ਈਓ ਸਾਹਿਬ ਨੇ ਕਹੀ ਹੈ, ਇੱਥੇ ਆ ਕੇ ਗੱਲ ਕਰੇ, ਬਾਹਰ ਬੈਠਾ ਭੌਂਕਾਂ ਮਾਰੀ ਜਾਂਦਾ ਹੈ। ਅਤੇ ਇਹ ਅਗਲੀ ਗੱਲ ਹੋਰ ਵੀ ਨਾਲ ਇੱਕ ਹੈ, ਸਰਕਾਰਾਂ ਨਾਲ ਮਿਲੀਆਂ ਹੋਈਆਂ ਨੇ, ਇਕੱਲੇ ਦੀ ਹਿੰਮਤ ਨਹੀਂ ਪੈਂਦੀ ਹੈ ਇਸ ਤਰ੍ਹਾਂ ਇਹੋ ਜਿਹੇ ਬਿਆਨ ਦਾਗਣ ਦੀ। ਅਤੇ ਹੁਣ ਠੀਕ ਹੈ, ਇੰਨਾ ਜ਼ਰੂਰ ਹੈਗਾ ਬਈ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਹੈ, ਉਹਨੇ ਜਿੱਥੇ ਵੀ ਡਾਕਟਰ ਸਾਹਿਬ ਦੇ ਬੁੱਤ ਲੱਗੇ ਹੋਏ ਨੇ ਉੱਥੇ ਪਹਿਰਾ ਲਾ ਦਿੱਤਾ, ਪੁਲਿਸ ਵਾਲੇ ਉੱਥੇ 24 ਘੰਟੇ ਡਿਊਟੀ ਦੇ ਰਹੇ ਨੇ। ਇਹਦੇ ਨਾਲ ਥੋੜ੍ਹਾ ਜਿਹਾ ਫਰਕ ਪਊਗਾ, ਪਰ ਜਿਹੜਾ ਹੈ ਨਾ ਅੰਦਰੋਂ ਅੰਦਰੋਂ ਡਰ ਨਹੀਂ ਜਾਂਦਾ ਇਹਨਾਂ ਦੇ ਹਲੇ।
ਤੋ ਇਸ ਕਰਕੇ ਇਹਨਾਂ ਨੂੰ ਮਾੜੀ ਮੋਟੀ ਸਜ਼ਾ ਕੀ, ਮਾੜੀ ਮੋਟੀ ਸਜ਼ਾ ਨਹੀਂ, ਪੁੱਠੇ ਲਮਕਾਉਣ ਦੀ ਲੋੜ ਹੈ, ਤਾਂ ਕਿ ਆਉਣ ਵਾਲਾ ਜਿਹੜਾ ਹੈਗਾ ਹੋਰ ਇਹ ਜਿਹੇ ਹੋਰ ਬੰਦੇ ਇਹ ਪੰਗਾ ਨਾ ਲੈ ਸਕਣ। ਹਾਂ, ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਜੋ ਵੀ ਸਟੈਪ ਚੱਕੇ ਨੇ, ਇਹ ਇਹਨਾਂ 'ਤੇ ਅਮਲ ਕਰਨ ਉਹ, ਤੇ ਇਨ ਫਿਊਚਰ ਲੋਕਾਂ ਨੂੰ ਡਰ ਪੈਦਾ ਹੋਵੇ ਵੀ ਜੇ ਅਸੀਂ ਅੰਬੇਦਕਰ ਸਾਹਿਬ ਦੇ ਬੁੱਤਾਂ ਕੋਈ ਛੇੜਛਾੜ ਕੀਤੀ ਤਾਂ ਉਹਦੇ ਨਤੀਜੇ ਮਾੜੇ ਨਿਕਲਣਗੇ। ਇਹ ਉਹਨਾਂ ਦੇ ਮਨ 'ਚ ਬੈਠਣੀ ਚਾਹੀਦੀ ਹੈ ਗੱਲ। ਸਰਕਾਰ ਦਾ ਡਰ ਹੋਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਦਾ ਡਰ ਹੋਣਾ ਚਾਹੀਦਾ, ਪੁਲਿਸ ਦਾ ਡਰ ਹੋਣਾ ਚਾਹੀਦਾ।
ਲੱਗਦਾ ਨਹੀਂ ਜੀ ਕਿ ਕਿਤੇ ਨਾ ਕਿਤੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਜੋ ਮੈਂ ਪਹਿਲਾਂ ਕਹਿ ਚੁੱਕਿਆ, ਅਸੀਂ ਇਹ ਸਾਡੇ ਕਮਜ਼ੋਰੀਆਂ ਹੋ ਗਈਆਂ ਜੇ ਅਸੀਂ ਯੂਨਾਈਟ ਰਹਿੰਦੇ ਹਾਂ ਤੇ ਹੁੰਦੇ ਹਾਂ, ਫਿਰ ਹਿੰਮਤ ਨਹੀਂ ਪੈਂਦੀ ਥਰਡ ਪਰਸਨ ਦੀ ਇਸ ਤਰ੍ਹਾਂ ਅਟੈਕ ਕਰਨ ਦੀ।
ਜੀ।
ਉਹ ਜਾਂਚ ਕੇ ਉਹ ਕਿ ਇਹ ਲੋਕ ਖਿੰਡੇ ਹੋਏ ਨੇ, ਹੋਰ ਖਿੰਡ ਰਹੇ ਨੇ, ਜੁੜਨਾ ਚਾਹੀਦਾ, ਜੁੜ ਨਹੀਂ ਰਹੇ, ਤੇ ਇਹ ਸਾਡੀ ਇਹ ਜਿਹੜੀ ਵੀਕਨੈਸ ਹੈ, ਇਹਦਾ ਫਾਇਦਾ ਉਠਾ ਰਹੇ ਨੇ ਉਹ। ਇਸ ਕਰਕੇ ਸਾਨੂੰ ਚੁਕੰਨੇ ਹੋਣ ਦੀ ਲੋੜ ਹੈ, ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮੁਕਾਬਲੇ ਦਾ ਯੁੱਗ ਹੈ, ਵੀ ਤੁਸੀਂ ਇਹ ਨਾ ਸੋਚੋ ਕਿ ਅਸੀਂ ਸਿਰਫ first division, second division, third division ਲੈ ਕੇ ਅਸੀਂ ਕੋਈ ਨੌਕਰੀਆਂ ਭਾਲ ਲਾਂਗੇ। ਜਿਵੇਂ ਇਹਨਾਂ ਨੇ ਕਹੀ ਹੈ ਗੱਲ, ਮੇਜਰ ਸਿੰਘ ਨੇ, ਉਹ ਸਹੀ ਕਹੀ ਹੈ ਵੀ ਜਿੰਨੇ ਪਰਸੈਂਟ ਅੰਕੜੇ ਸਰਕਾਰ ਦੇ ਕਹਿੰਦੇ ਨੇ ਵੀ ਤੁਸੀਂ ਇੰਨੇ ਪਰਸੈਂਟ ਲੋਕ ਹੈਗੇ ਹੋ, ਅੰਕੜੇ ਕਹਿ ਰਹੇ ਨੇ, ਤਾਂ ਸਾਨੂੰ ਘੱਟੋ ਘੱਟ ਓਨੇ ਪਰਸੈਂਟ ਸਾਡੀ ਜਿਹੜੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਉਹ ਤਾਂ ਘੱਟ ਰਹੀ ਹੈ ਬਿਲਕੁਲ। ਪਿੱਛੇ ਜਿਹੇ ਇੱਕ ਮੁੱਦਾ ਚੱਲਿਆ ਸੀ, ਜਿਹੜੇ ਲਿਮਟਿਡ ਕੰਪਨੀਆਂ ਨੇ, ਸੈਮੀ ਗੌਰਮੈਂਟ ਕੰਪਨੀਆਂ ਨੇ, ਉਹ 'ਚ ਰਿਜ਼ਰਵੇਸ਼ਨ ਦਾ ਅਧਿਕਾਰ ਜਿਹੜਾ ਸਾਨੂੰ ਲੋਕਾਂ ਨੂੰ ਮਿਲਣਾ ਚਾਹੀਦਾ। ਜੇ ਇਹ ਸਰਕਾਰ ਇਹਨਾਂ ਅਦਾਰਿਆਂ 'ਚ ਸਾਨੂੰ ਰਿਜ਼ਰਵੇਸ਼ਨ ਦੇ ਦੇ ਤਾਂ ਸਾਡੀ ਜਿਹੜੀ ਰਿਜ਼ਰਵੇਸ਼ਨ ਕਾਫੀ ਹੱਦ ਤੱਕ ਹੱਲ ਹੋ ਸਕਦੀ ਹੈ।